ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਸਿਖਾਵਾਂਗੇ ਜੀ ਭੁਲਾਵੇਂ ਅੱਖਰ। ਸੱਸਾ, ਫੱਫਾ, ਲੱਲੇ ਪੈਰ ਬਿੰਦੀ, ਸ਼ੀਸ਼ਾ, ਢੱਡਾ, ਸੱਸੇ ਪੈਰ ਬਿੰਦੀ, ਊੜਾ, ਭੱਬਾ, ਥੱਥਾ, ਘੱਗਾ, ਈੜੀ, ਖੱਖੇ ਪੈਰ ਬਿੰਦੀ, ਡੱਡਾ, ਵਾਵਾ, ਖੱਖਾ, ਟੈਂਕਾ, ਨੰਨਾ, ਗੱਗਾ, ਦੱਦਾ, ਪੱਪਾ, ਸੱਸਾ, ਮੰਮਾ, ਲੱਲਾ, ਫੱਫੇ ਪੈਰ ਬਿੰਦੀ, ਚੀਚਾ, ਹਾਹਾ, ੜਾੜਾ, ਜੱਜੇ ਪੈਰ ਬਿੰਦੀ, ਕੱਕਾ, ਜੀਜਾ, ਬੱਬਾ, ਝੀਜਾ, ਠੱਠਾ, ਐੜਾ, ਤੱਤਾ, ਅਨਈਆ, ਰਾਰਾ, ੰਗਾ ਖਾਲੀ, ਧੱਦਾ, ਗੱਗੇ ਪੈਰ ਬਿੰਦੀ, ਜਈਆ, ਨਾਣਾ। ਇਹ ਜੀ ਭੁਲਾਵੇਂ ਅੱਖਰ। ਸਤਿ ਸ਼੍ਰੀ ਅਕਾਲ ਜੀ।